ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ। ਅੱਜ ਦੀ ਵੀਡੀਓ ਪਿੰਡ ਰਾਈਆ ਜੀ, ਇੱਕ ਤੁਹਾਡੇ ਵਾਸਤੇ ਤੋਕੜ ਝੋਟੀ ਲੈ ਕੇ ਆਏ। ਗੱਲਬਾਤ ਸਾਰਾ ਐਡਰੈਸ ਬਾਈ ਤੋਂ ਪੁੱਛ ਕੇ ਦੱਸਾਂਗੇ। ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਕਿੰਨੇ ਚਿਰ ਦੀ ਸੂਈ ਵੀ ਆ, ਕਿਵੇਂ ਮਿਲਦੀ ਆ, ਕਿੰਨਾ ਦੁੱਧ ਵਾਦਾ, ਸਾਰਾ ਕੁਝ ਪੁੱਛਾਂਗੇ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
9803164931।
ਦੁਬਾਰਾ ਫਿਰ ਰਿਪੀਟ ਕਰ ਦਿਓ।
9803164931।
ਪਿੰਡ ਜੀ?
ਰਾਈਆ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਤਹਿਸੀਲ?
ਫੂਲ ਜੀ।
ਰਾਮਪੁਰਾ ਫੂਲ।
ਰਾਮਪੁਰਾ।
ਤੇ ਵੀਰੇ ਆਪਣੇ ਨਜ਼ਦੀਕ ਇੱਥੇ ਰਾਮਪੁਰਾ ਨੇੜੇ ਰਹਿ ਜਾਂਦਾ ਹਨਾ, ਜਿਹੜੀ ਪਸ਼ੂ ਮੰਡੀ ਲੱਗਦੀ ਆ?
ਰਾਮਪੁਰਾ ਤਪਾ 11, ਤਪਾ ਰਾਮਪੁਰਾ 11 11 ਕਿਲੋਮੀਟਰ।
ਤਪਾ ਵੀ ਇਧਰੋਂ ਨੇੜੇ ਆ ਗਿਆ। ਓਕੇ ਜੀ। ਤੇ ਕੋਈ ਵਪਾਰ ਦਾ ਕੰਮ ਹੈ ਨਹੀਂ ਬਾਈ ਦੇ, ਇੰਨੇ ਕੁ ਪਸ਼ੂ ਘਰੇ ਰੱਖੇ ਹੋਏ ਆ।
ਨਹੀਂ।
ਬਾਈ ਕਹਿੰਦਾ ਪ੍ਰੋਬਲਮ ਆ ਥੋੜੀ ਜਿਹੀ, ਤਾਂ ਝੋਟੀ ਵੇਚ ਰਹੇ ਆ। ਤੇ ਵੀਰੇ ਘਰ ਦੀਆਂ ਨੇ ਝੋਟੀ ਆਪਣੀ?
ਹਾਂ ਜੀ, ਘਰ।
ਕਿਹੜਾ ਸੂਆ ਸੂਈ ਵੀ ਹੈ?
ਪਹਿਲੇ ਸੂਈ।
ਕਿੰਨੇ ਚਿਰ ਦੀ ਸੂਈ ਵੀ ਅੱਜ ਇਹ?
ਅੰਦਾਜ਼ਾ ਲਾ ਲਓ ਜੀ, 8-9 ਮਹੀਨੇ ਦਾ ਹੋਊਗਾ ਜੀ।
8-9 ਮਹੀਨੇ, ਸਹੀ ਗੱਲ ਕਰੀ ਆ ਬਾਈ ਨੇ।
ਹਾਂ
ਤੇ ਵੀਰੇ 8 ਤੋਂ 9 ਮਹੀਨੇ ਨੂੰ ਸੂਈ ਨੂੰ ਹੋ ਗਏ। ਦੁੱਧ ਕਿੰਨਾ ਜਮਾਂ ਮਿਲਣ ਵਾਲਾ?
ਹਾਂ, ਦੁੱਧ 4 4.5 ਦੇ ਵਿੱਚ ਆ ਜੀ। ਆਪਾਂ ਪਹਾੜੇ ਤੇ ਆਪਣੇ ਚਾਟ ਤੇ।
ਮਿਲਦੀ ਕਿਵੇਂ ਆ? ਬੱਚਾ ਛੱਡਣ ਦੀ ਲੋੜ ਨਹੀਂ?
ਨਹੀਂ ਲੋੜ।
ਓਕੇ। ਤੇ ਬਣੀ ਵੀ ਅੱਗੇ?
ਚਾਹੇ ਬੰਦਾ ਚੋਲੇ ਚਾਹੇ ਬੁੜੀ ਚੋਲੇ, ਪੀੜੀ ਡਾ ਕੇ।
ਅੱਗੇ ਬਣੀ ਵੀ?
ਬਣੀ ਵੀ 1 ਮਹੀਨਾ 7-8 ਦਿਨ ਹੋਇਆ ਜੀ।
1 ਮਹੀਨਾ 7-8 ਦਿਨ, 23-24 ਤਰੀਕ ਦੀ ਬਣੀ ਵੀ ਓਕੇ ਜੀ।
ਹਾਂ ਹਾਂ ਹਾਂ,
ਤੇ ਆਪਾਂ ਦੇਣੀ ਖਾਲੀ ਕਰਕੇ ਆ, ਅਗਲੇ ਇਹਦੇ ਕਰਮਾਂਗਾ।
ਖਾਲੀ ਕਰ।
ਥਣ ਲੇਵੇ ਦੀ ਪੂਰੀ ਸਾਫ ਖੋਲੋ ਜਿਹਨ ਤੋਰਾ ਤਾਰਾ ਕਰਾ ਕੇ ਚੈੱਕ।
ਹਾਂ ਜੀ, ਹਾਂ ਹਾਂ, ਚਾਹੇ ਚੋਣ ਵੇਲੇ ਚਾਹੇ ਬੁੜੀ ਬੈਠ ਜੇ ਬੰਦਾ ਬੈਠ ਜੇ, ਪੀੜੀ ਡਾ ਕੇ।
ਕੱਟਾ ਦੇਖੋ। ਬਾਕੀ ਇਹ ਚਾਰ ਕਬਾਲੀ ਤੇਲ ਦੇ ਵਿੱਚ ਵਾਈਟ ਆ ਜੀ, ਸਾਰੀ ਬਲੈਕ ਪੂਛ ਹੈਗੀ ਤੇ ਮਗਰ ਕੱਟਾ ਵੀ ਚੰਗਾ। ਆ ਠੰਡੀ ਸੀਲ ਫੁੱਲ ਆ ਵੀਰੇ, ਜਿਹੜਾ ਮਰਜ਼ੀ ਚੋਈ ਚੱਲੇ।
ਠੰਡੀ ਸੀਲ ਫੁੱਲ ਹੈ, ਜੋੜਾ ਮਰਜ਼ੀ ਚੋਲੇ, ਚਾਹੇ ਅਗਲਾ 3 ਦਿਨ ਚੋ ਕੇ ਲੈ ਕੇ ਜਾਵੇ।
ਓਕੇ ਜੀ, ਓਕੇ। ਐ ਨਹੀਂ ਹੈਗਾ ਵੀ ਅਗਲਾ ਚੜਾ ਕੇ ਲੈ ਜਾ, ਤਸੱਲੀ ਕਰਕੇ ਦੇਵਾਂਗੇ।
ਨਾ ਚੋ ਚੋ ਕੇ ਦੇਖ ਕੇ ਫੇਰ ਲੈ ਜਾਵੇ।
ਓਕੇ ਜੀ। ਤੇ ਬਾਕੀ ਦਾ ਧਾਰ ਧੂਰ ਪੋਲੀ ਆ ਫਿਰ?
ਜਮਾ ਪੋਲੀ ਰੂੰ ਵਾਰੀ।
ਓਕੇ ਜੀ, ਧਾਰ ਧੂਰ ਬਾਈ ਕਹਿੰਦਾ ਪੋਲੀ। ਤੇ ਬਾਕੀ ਇਹ ਤੋਕੜ ਦੀ ਮੰਗ ਬਹੁਤ ਜ਼ਿਆਦਾ, ਬਹੁਤ ਫੋਨ ਆਈ ਜਾਂਦੇ ਆ। ਆਹ ਲਓ ਜੀ, ਤੁਹਾਨੂੰ ਵੀਡੀਓ ਕਵਰ ਕਰਕੇ ਦੇਤੀ ਹੈਗੀ, ਕਰੋ ਬਾਈ ਨਾਲ ਸੰਪਰਕ।
ਚਵਾਈ ਦੀ ਤਾਂ ਗਾਰੰਟੀ ਹੈ ਜੀ ਆਪਣੀ, ਕੋਈ ਥਾਣ ਚ ਕੋਈ ਨੁਕਸ ਹੋਵੇ ਤਾਂ ਗਾਰੰਟੀ ਹੈ।
ਓਕੇ ਓਕੇ। ਜੇ ਕੋਈ ਆਨਲਾਈਨ ਵੀ ਮੰਗਾਉਂਦਾ ਫੁੱਲ ਗਾਰੰਟੀ ਆ।
ਹਾਂਜੀ ਹਾਂਜੀ।
ਤੇ ਨੰਬਰ ਬੋਲੋ ਜੀ ਫਿਰ।
9803164931।
ਤੇ ਰੇਟ ਕੀ ਆ ਗਿਆ ਬਾਈ ਇਹਦਾ?
ਰੇਟ ਜਿੰਨਾ ਮਰਜ਼ੀ ਕਰਾ ਲਓ ਜੀ, 65,000 ਚ ਮਾਨਤਨ ਕਰ ਦਿੰਦੇ।
ਮਾਨਦਾਨ ਕਰਦੇ। ਝੋਟੀ ਵੀ ਚੰਗੇ, ਕੱਟਾ ਜਾਨਵਰ ਵੀ ਚੰਗਾ ਮਗਰ।
ਹਾਂ, ਕਿਉਂ ਮਗਰ ਕੱਟਾ ਵੀ ਡਬਲ ਹੈ।
ਓਕੇ ਜੀ, ਜਾਨਵਰ ਵੀ ਚੰਗਾ ਜੀ, ਪੂਰੇ ਫੁੱਲ ਬਾਡੀ weight ਵਾਲਾ ਚੰਗਾ ਬਾਈ ਦਾ ਸਾਂਭਿਆ ਵਾ।
ਹਾਂ
ਦੇਖੋ ਜੇ ਤੁਸੀਂ ਕੱਟਾ ਵੀ ਅੱਡ ਵੇਚੋ ਚੰਗੇ ਪੈਸਿਆਂ ਦਾ ਵਿਕ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਛੋਟਾ ਜਿਹਾ ਬੱਚਾ ਹੋਵੇ, ਬੱਚਾ ਵੀ ਚੰਗਾ ਗਾ ਮਗਰ। ਤੇ ਬਾਕੀ ਦੀ ਗੱਲ ਸਹੀ ਗੱਲ ਕਰੀ ਆ ਬਾਈ ਨੇ ਵੀ 1 ਮਹੀਨਾ ਤੋਂ ਥੋੜੇ ਜਿਹੇ ਦਿਨ ਉੱਤੇ ਆ ਹਨਾ ਇਹਨੂੰ ਬਣੀ ਵੀ ਨੂੰ। 4 ਤੋਂ 4.5 ਕਿਲੋ ਦੁੱਧ ਆ ਜੀ। ਥਣਾ ਥੁਣਾ ਦੀ ਪੂਰੀ ਸਾਫ ਆ। ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ ਆ।
ਬੈੜ ਵੀ ਓਕੇ ਜੀ। ਅੱਛਾ, ਇੱਕ ਬੈੜ ਆ ਬਾਈ ਕੋਲ ਜਰਸੀ।
ਹਾਂ ਜੀ।
ਓਕੇ, ਤੇ ਵੀਰੇ ਕਿੰਨੇ ਚਿਰ ਦੀ ਇਹ ਸੂਈ ਸਾਈ ਵੀ ਕਿਵੇਂ ਹੈਗੀ?
ਇਹਦੇ ਸੂਣ ਦੀ 3 ਕੁ ਦਿਨ ਰਹਿ ਗਈ।
ਅੱਛਾ, 3 ਦਿਨ ਬਾਕੀ ਹੈ।
ਹਾਂ,
ਖੋਲੋ ਜੀ ਉਹਨੂੰ ਵੀ, ਤੋਰਾ ਕਰਾ ਕੇ ਚੈੱਕ। ਤੇ ਵੀਰੇ ਸੂਣ ਦੇ 3 ਦਿਨ ਬਾਕੀ ਆ।
ਦੂਸਰੇ ਸੂਏ ਸੂਣਾ ਜੀ।
ਤੇ ਉਹ ਵੱਛੀ ਇਹਦੀ ਆ ਬਾਈ?
ਹਾਂ, ਉਹ ਪਹਿਲੇ ਸੂਏ ਦੀ ਬੱਚੀ ਹੈ ਜੀ।
ਉਹ ਕਿੰਨਾ ਦੁੱਧ ਦਿੱਤਾ ਵਾ ਫਿਰ ਇਹਦਾ ਜਰਸੀ ਦਾ?
ਇਹਦਾ ਪਿਛਲੇ ਵਾਰੀ 16 ਲੀਟਰ ਦਿੱਤਾ ਵੀ, ਐਤਕੀ 18 19 ਦਾ ਮੌਜ ਨਾ।
ਓਕੇ, 18 ਤੋਂ 19 ਕਿਲੋ ਦੁੱਧ ਇਹਦਾ ਕੀ ਦੇਣੇ ਦੇਣਾ। ਤੇ ਕਿੰਨੇ ਦਿਨ ਬਾਕੀ ਆ ਬਾਈ?
3-4 ਦਿਨ ਲੈ ਜੂਗੀ ਜੀ, ਤਿੰਨ ਕੁ।
ਬਾਕੀ ਤਾਂ ਪਿਓਰ ਪੰਜਾਬ ਵਾਲੀ ਜਰਸੀ ਹੈ ਜੀ,
ਹਾਂ ਜੀ, ਬਾਕੀ ਸੀਲ ਹੈ, ਐ ਨਹੀਂ ਵੀ ਕੋਈ ਛਾੜ ਮਾਰ ਜੂਗੇ, ਜਿਵੇਂ ਮਰਜੀ।
ਸਾੜ ਵਾਲੀ ਨਹੀਂ ਹੈਗੀ ਵੀਰੇ, ਚੰਗੀ ਆ। ਕਿੰਨੇ ਦਿਨ? 5-4 ਦਿਨ ਲੈ ਜੂਗੀ।
ਨਹੀਂ, 3 4 28 ਤਰੀਕ ਨੂੰ ਜਮਾ ਦਿਨ ਪੂਰੇ ਜੀ ਇਹਦੇ।
ਓਕੇ, ਤੇ ਐਤਕੀ ਫਿਰ ਕਿੰਨਾ ਦੁੱਧ ਦੇ ਦੂਗੀ ਬਾਈ?
ਇੱਕ 18 19 ਦੀ ਮੈਂ ਤਾਂ ਹੈਗੀ ਹੈ ਜੀ। ਹਾਂ ਜੀ,
ਓਕੇ, 18 19 ਦੀ ਬਾਈ ਕਹਿੰਦਾ ਉਮੀਦ ਹੈਗੀ ਆ, ਚੰਗੀ ਹੈ ਜੀ। ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਤੇ ਥਣ ਲੇਵੇ ਦੀ ਪੂਰੀ ਸਾਫ ਆ, ਪਿਓਰ ਪੰਜਾਬ ਵਾਲੀ ਜਰਸੀ ਆ ਗਈ ਜੀ। ਉਵੇਂ ਨਹੀਂ ਗੱਲ ਹੈਗੀ ਵੀ ਟੁੱਟੀ ਜੀ ਹੋਵੇ, ਚੰਗੇ ਵਜਨ ਵਜੂਦ ਵਾਲੀ ਹੈ, ਕੱਦ ਜਿੱਡਾ ਜਰਸੀ ਦਾ ਹੁੰਦਾ ਓਡਾ ਹੀ ਹੈਗਾ ਗਾ। ਤੇ ਇਹਦਾ ਕੀ ਮੁੱਲ ਆ ਗਿਆ ਬਾਈ ਫਿਰ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਜੀ, 75 ਚੋਂ ਮਾਨਤਾਨ ਕਰਦੇ ਹਾਂ।
ਵਾਕਈ ਤੇ ਬੱਚਾ ਬੜਾ ਸੋਹਣਾ ਪਾਇਆ ਹਨਾ, ਪਿਛਲੀ ਵਾਰ ਦਾ ਬਹੁਤ ਸੋਹਣੀ ਕੱਟੀ ਆ।
ਪੂਰੀ ਵਧੀਆ ਬੱਸੀ ਆ ਜੀ ਹੁਣ ਯਾਰ,
ਤੇ ਬਾਈ ਨੇ ਫਿਰ ਪਸ਼ੂ ਬਾਈ ਘਟਾਉਣੇ ਆ ਹੁਣ।
ਉਹ ਮਜਬੂਰੀ ਕਰਕੇ ਵੇਚਣਾ ਪੈ ਗਿਆ ਵੀਰੇ।
ਓਕੇ, ਮਜਬੂਰੀ ਕਰਕੇ। ਤੇ ਇਹ ਵੀ ਬਾਈ ਦਾ ਜਰੂਰ ਸੰਪਰਕ ਕਰਿਓ, 75,000 ਚ ਤੁਹਾਡਾ ਮਾਨਤਾਨ ਹੋ ਜਾਣਾ। ਤੇ ਇਧਰ ਤੁਹਾਨੂੰ ਤੋਕੜ ਝੋਟੀ ਦਿਖਾਤੀ ਆ, 65,000 ਚ ਮਾਨਤਾਨ ਹੋ ਜਾਣਾ ਹਨਾ।
ਹਾਂ ਜੀ, ਹਾਂ।
ਤੇ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦਿਓ।
9803164931, ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਪਿੰਡ ਰਾਈਆ, ਬਾਕੀ ਦਾ ਓਕੇ ਜੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।